ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ 21ਵਾਂ। ਇਸ ਨੂੰ ਲਿਖਿਆ ਜਸਵਿੰਦਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਰਮਨ ਨੇ ਘਰ ਪਹੁੰਚ ਕੇ ਅਮਨ ਨੂੰ ਹੋਸ਼ ਵਿੱਚ ਲਿਆਂਦਾ ਤੇ ਉਹਨੂੰ ਸਵਾਉਣ ਦੀ ਕੋਸ਼ਿਸ਼ ਕਰਨ ਲੱਗੀ। ਕਮਲਪ੍ਰੀਤ ਦਾ ਵੀ ਅਲੱਗ ਵਿਲਕਦਿਆਂ ਬੁਰਾ ਹਾਲ ਹੋ ਗਿਆ ਸੀ। ਉਹਨੂੰ ਆਪਣੀ ਮਾਂ ਦੀ ਛੋਹ ਦਾ ਪਤਾ ਸੀ। ਕਦੇ-ਕਦੇ ਨਿੱਕੀ ਜਿਹੀ ਜਾਨ ਕਿਸੇ ਤੋਂ ਚੁੱਪ ਨਾ ਹੁੰਦੀ। ਚਰਨਜੀਤ ਕਮਲਪ੍ਰੀਤ ਨੂੰ ਅਮਨ ਦੇ ਕੋਲ ਲੈ ਜਾਂਦੀ ਕਿ ਸ਼ਾਇਦ ਰੋਂਦੀ ਨੂੰ ਸੁਣ ਕੇ ਉੱਠ ਕੇ ਉਹਨੂੰ ਦੁੱਧ ਪਿਆ ਦੇਵੇ। ਪਰ ਅਮਨ ਨੂੰ ਕੁਝ ਪਤਾ ਈ ਨਹੀਂ ਲੱਗਦਾ ਸੀ। ਸ਼ਾਮ ਤੱਕ ਅਮਨ ਨੂੰ ਹੋਸ਼ ਆਇਆ ਤਾਂ ਸਭ ਦੇ ਸਾਹ 'ਚ ਸਾਹ ਆਏ। ਕਮਲਪ੍ਰੀਤ ਨੂੰ ਅਮਨ ਦੀ ਗੋਦ ਵਿੱਚ ਪਾ ਕੇ ਰਮਨ ਅਮਨ ਨੂੰ ਸਹਾਰਾ ਦੇ ਕੇ ਬੈਠ ਗਈ। ਪਰ ਅਮਨ ਦਾ ਮਨ ਨਾ ਖੜ੍ਹਿਆ। ਉਹ ਕਮਲ ਨੂੰ ਦੁੱਧ ਪਿਆਉਂਦੀ ਵੀ ਹੌਂਕੇ ਲਈ ਗਈ। ਅਮਨ ਦਾ ਸੰਭਲਣਾ ਵੀ ਔਖਾ ਏ ਹਾਲੇ। ਸੱਟ ਬਹੁਤ ਵੱਡੀ ਸੀ। ਸਰਬੀ ਨੂੰ ਅਮਨ ਕੋਲ ਛੱਡ ਕੇ ਤਰਸੇਮ, ਗੁਰਵੀਰ ਤੇ ਪ੍ਰੀਤੀ ਪਿੰਡ ਨੂੰ ਚਲੇ ਗਏ। ਹਰਵੀਰ ਹੁਣਾਂ ਦਾ ਰੋਜ਼ ਸ਼ਾਮ ਨੂੰ 4 ਵਜੇ ਫੋਨ ਆਉਂਦਾ ਸੀ। ਅੱਜ ਜਦੋਂ ਉਹਨਾਂ ਦਾ ਫੋਨ ਆਇਆ ਤਾਂ ਹਰਵੀਰ ਕੋਲ ਗੁਰਵੀਰ ਭੁੱਬਾਂ ਮਾਰ ਕੇ ਰੋਣ ਲੱਗ ਗਿਆ। ਉਹਨੇ ਕੱਲ੍ਹ ਦਾ ਆਪਣੇ ਆਪ ਨੂੰ ਰੋਕਿਆ ਹੋਇਆ ਸੀ। ਮਨ ਤਕੜਾ ਕਰਕੇ ਸਭ ਨੂੰ ਹੌਸਲਾ ਦਿੰਦਾ ਸੀ। ਹਰਵੀਰ ਦਾ ਵੀ ਜਗਪਾਲ ਬਾਰੇ ਸੁਣ ਕੇ ਬੁਰਾ ਹਾਲ ਹੋ ਗਿਆ। ਉਹ ਵੀ ਬਹੁਤ ਰੋਇਆ। ਹਰਲੀਨ ਤੋਂ ਕਿੱਥੇ ਅਮਨ ਦਾ ਦੁੱਖ ਸਹਾਰ ਹੋਣਾ ਸੀ। ਹਰਵੀਰ ਦੇ ਗਲ ਲੱਗ ਉਹ ਵੀ ਰੋਣ ਲੱਗ ਗਈ। ਹਰਵਿੰਦਰ ਜਦੋਂ ਰੋਣਾ ਸੁਣ ਕੇ ਆਪਣੇ ਕਮਰੇ ਵਿੱਚੋਂ ਬਾਹਰ ਆਇਆ, ਪਤਾ ਲੱਗਾ ਤਾਂ ਉਹ ਤੋਂ ਵੀ ਨਾ ਝੱਲ ਹੋਇਆ। ਪਰ ਉਹ ਹਰਵੀਰ ਨੂੰ ਚੁੱਪ ਕਰਾਉਣ ਲੱਗ ਗਿਆ। ਪਰ ਉਹਦੇ ਤੋਂ ਆਪਣੇ ਹੰਝੂ ਵੀ ਰੋਕ ਨਾ ਹੋਏ। ਹਰਵਿੰਦਰ ਹਰਵੀਰ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਕਹਿਣ ਲੱਗਿਆ, ਵੀਰੇ ਸੰਭਾਲੋ ਆਪਣੇ ਆਪ ਨੂੰ। ਭਾਬੀ ਤੁਸੀਂ ਵੀ ਚੁੱਪ ਕਰੋ। ਜੇ ਤੁਸੀਂ ਐਵੇਂ ਕਰੋਗੇ ਤਾਂ ਅਮਨ ਨਾਲ ਗੱਲ ਕਿਵੇਂ ਕਰੋਗੇ? ਸੋਚੋ ਉਹਦਾ ਕੀ ਹਾਲ ਹੋਇਆ ਹੋਣਾ। ਪਰ ਹਰਵਿੰਦਰ ਦਾ ਖੁਦ ਦਾ ਦਿਲ ਰੋਂਦਾ ਸੀ। ਉਹਦਾ ਮਨ ਕਰਦਾ ਸੀ ਕਿ ਉਹ ਕਿਹੜਾ ਵੇਲਾ ਹੋਵੇ ਜਦੋਂ ਉਹ ਅਮਨ ਦੇ ਕੋਲ ਚਲਾ ਜਾਵੇ। ਹਰਵਿੰਦਰ ਦੀ ਹਾਲਤ ਦੇਖ ਹਰਲੀਨ ਕਹਿਣ ਲੱਗੀ ਕਿ ਤੂੰ ਖੁਦ ਦੀ ਹਾਲਤ ਦੇਖ, ਤੇਰੇ ਤੋਂ ਅਮਨ ਦਾ ਦੁੱਖ ਨਹੀਂ ਝੱਲ ਹੋਇਆ। ਹਰਵਿੰਦਰ ਕਮਰੇ ਵਿੱਚ ਚਲਾ ਗਿਆ। ਉਹ ਬਹੁਤ ਰੋਇਆ। ਰੱਬ ਨੂੰ ਉਲਾਂਭੇ ਦਿੱਤੇ ਕਿ ਕਿਉਂ ਅਮਨ ਨੂੰ ਐਨਾ ਵੱਡਾ ਦੁੱਖ ਦਿੱਤਾ, ਉਹਦੇ ਤੋਂ ਖੁਸ਼ੀਆਂ ਕਿਉਂ ਖੋਹ ਲਈਆਂ। ਕਿੰਨਾ ਪਿਆਰ ਸੀ ਅਮਨ ਤੇ ਜਗਪਾਲ ਵਿੱਚ, ਕਿਉਂ ਉਹਨਾਂ ਦਾ ਵਿਛੋੜਾ ਪਾ ਦਿੱਤਾ। ਉਹ ਆਪਣਾ ਮਨ ਹੌਲਾ ਕਰਕੇ ਬਾਹਰ ਆ ਗਿਆ। ਹਰਵੀਰ ਤੇ ਹਰਲੀਨ ਲਈ ਰਸੋਈ ਵਿੱਚੋਂ ਪਾਣੀ ਲੈ ਕੇ ਆਇਆ ਤੇ ਹਰਵੀਰ ਨੂੰ ਕਹਿਣ ਲੱਗਾ, ਵੀਰੇ ਤੁਸੀਂ ਘਰੇ ਫੋਨ ਲਾ ਕੇ ਗੱਲ ਕਰ ਲਵੋ, ਅਮਨ ਨੂੰ ਹੌਸਲਾ ਦਿਓ। ਗੁਰਵੀਰ ਵੀਰਾ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੋਊ। ਹਰਵੀਰ ਦਾ ਦਿਲ ਨਹੀਂ ਖੜ੍ਹਦਾ ਸੀ। ਹਰਵੀਰ: ਹਰਲੀਨ ਆਪਾਂ ਪਿੰਡ ਨੂੰ ਚੱਲੀਏ, ਅਮਨ ਨੂੰ ਲੋੜ ਆ ਮੇਰੀ। ਤੇ ਹਰਵਿੰਦਰ ਨੂੰ ਕਹਿਣ ਲੱਗਿਆ ਕਿ ਟਿਕਟਾਂ ਦੇਖ 2-4 ਦਿਨਾਂ ਤੱਕ ਦੀਆਂ ਸਾਡੀਆਂ। ਹਰਵਿੰਦਰ: ਵੀਰੇ ਤੁਸੀਂ ਮੇਰੇ ਨਾਲ ਚੱਲੋ, ਮੈਂ 4 ਦਿਨਾਂ ਬਾਅਦ ਚੱਲਿਆ ਤਾਂ ਹਾਂ, 3 ਦਿਨ ਹੀ ਰਹਿ ਗਏ ਨੇ ਵਿੱਚ।
ਹਰਵਿੰਦਰ ਨੇ ਆਪਣੇ ਨਾਲ ਹੀ ਹਰਵੀਰ ਤੇ ਹਰਲੀਨ ਦੀਆਂ ਟਿਕਟਾਂ ਕਰਾ ਲਈਆਂ। ਹਰਵੀਰ ਥੋੜ੍ਹਾ ਸੰਭਲਿਆ ਤਾਂ ਹਰਲੀਨ ਨੇ ਰਮਨ ਨੂੰ ਫੋਨ ਲਾਇਆ। ਦੋਵੇਂ ਭੈਣ-ਭਰਾ ਬਹੁਤ ਰੋਏ। ਰਮਨ ਫੋਨ ਅਮਨ ਕੋਲ ਲੈ ਗਈ। ਅਮਨ ਹਰਵੀਰ ਨੂੰ ਦੇਖਦੇ ਸਾਰ ਧਾਹਾਂ ਮਾਰਨ ਲੱਗ ਗਈ। ਅਮਨ ਤੇ ਹਰਵੀਰ ਬਹੁਤ ਰੋਏ। ਫਿਰ ਹੌਲੀ-ਹੌਲੀ ਹਰਵੀਰ ਤੇ ਰਮਨ ਨੇ ਬਹੁਤ ਮੁਸ਼ਕਲ ਨਾਲ ਅਮਨ ਨੂੰ ਚੁੱਪ ਕਰਵਾਇਆ। ਹਰਵੀਰ ਨੇ ਆਪਣੇ ਮਾਮਾ ਜੀ ਤੇ ਮਾਮੀ ਜੀ ਨਾਲ ਵੀ ਗੱਲ ਕੀਤੀ। ਬਹੁਤ ਔਖਾ ਸੀ ਅੱਜ ਇੱਕ ਦੂਜੇ ਨੂੰ ਹੌਸਲਾ ਦੇਣਾ। ਸਾਰਿਆਂ ਦੇ ਮਨ ਡੋਲ ਗਏ। ਜਗਪਾਲ ਦਾ ਸਾਰਿਆਂ ਨਾਲ ਹੀ ਬਹੁਤ ਮੋਹ ਸੀ। ਹਰਵੀਰ ਨੇ ਰਮਨ ਨੂੰ ਦੱਸ ਦਿੱਤਾ ਕਿ ਅਸੀਂ 4-5 ਦਿਨਾਂ ਤੱਕ ਪੰਜਾਬ ਆ ਜਾਣਾ। ਦੇਖਣਾ ਆਪਾਂ ਅਮਨ ਨੂੰ ਸੰਭਾਲ ਲੈਣਾ। ਹਰਵੀਰ ਹੁਣੀਂ ਸਾਰੇ ਪਰਿਵਾਰ ਨਾਲ ਵਾਹਵਾ ਟਾਈਮ ਗੱਲਾਂ ਕਰੀ ਗਏ। ਅਮਨ ਨੂੰ ਉਸਦੀ ਸੱਸ ਨੇ ਘਰੋਂ ਬਾਹਰ ਕੱਢ ਦਿੱਤਾ ਸੀ ਤੇ ਅੱਜ ਜਗਪਾਲ ਦੇ ਫੁੱਲ ਚੁਗਣੇ ਸੀ। ਸਤਨਾਮ ਹੁਣੀਂ ਅਮਨ ਨੂੰ ਲੈ ਕੇ ਉਹਦੇ ਸਹੁਰੇ ਘਰ ਚਲੇ ਗਏ, ਪਰ ਉਹਦੀ ਸੱਸ ਬੋਲਣ ਲੱਗ ਗਈ ਕਿ 2 ਦਿਨ ਪਹਿਲਾਂ ਤਾਂ ਤੈਨੂੰ ਘਰੋਂ ਕੱਢਿਆ ਸੀ, ਅੱਜ ਫੇਰ ਮੂੰਹ ਚੁੱਕ ਕੇ ਆ ਗਈ। ਉਹਨੇ ਕਿਸੇ ਨੂੰ ਵੀ ਅੰਦਰ ਨਾ ਆਉਣ ਦਿੱਤਾ। ਜਗਪਾਲ ਦੀ ਮੰਮੀ ਨੂੰ ਆਂਢ-ਗੁਆਂਢ ਨੇ ਵੀ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਕਿਸੇ ਦੀ ਇੱਕ ਨਾ ਸੁਣੀ। ਆਖਿਰ ਜਦੋਂ ਉਹਨੇ ਕਿਸੇ ਦੀ ਨਾ ਸੁਣੀ ਤਾਂ ਸਤਨਾਮ ਹੁਣੀਂ ਸਿੱਧੇ ਸ਼ਮਸ਼ਾਨ ਘਾਟ ਹੀ ਚਲੇ ਗਏ ਤੇ ਉੱਥੋਂ ਫੁੱਲ ਚੁਗਣ ਤੋਂ ਬਾਅਦ ਸਿੱਧੇ ਆਪਣੇ ਘਰ ਵਾਪਿਸ ਆ ਗਏ। ਅਮਨ ਦਾ ਵਿਰਲਾਪ ਝੱਲਿਆ ਨਹੀਂ ਸੀ ਜਾਂਦਾ। ਉਹ ਕਹਿੰਦੀ ਸੀ ਕਿ ਮੈਨੂੰ ਆਖਰੀ ਰਸਮਾਂ ਤਾਂ ਕਰ ਲੈਣ ਦਿਓ। ਘਰ ਆਇਆਂ ਤੋਂ ਬਾਅਦ ਅਮਨ ਦੀ ਨਣਦ ਦਾ ਫੋਨ ਆ ਗਿਆ। ਉਹਨਾਂ ਲਈ ਵੀ ਇਹ ਦੁੱਖ ਅਸਹਿ ਸੀ। ਜੋ ਜਗਪਾਲ ਦੀ ਮੰਮੀ ਨੇ ਅਮਨ ਨਾਲ ਕੀਤਾ, ਉਹਦੇ ਲਈ ਵੀ ਜਗਪਾਲ ਦੀ ਭੈਣ ਗਿੰਨੀ ਬਹੁਤ ਸ਼ਰਮਿੰਦਾ ਸੀ। ਉਹ ਬਹੁਤ ਰੋਈ ਇਹ ਸਭ ਸੁਣ ਕੇ। ਸਤਨਾਮ ਤੇ ਚਰਨਜੀਤ ਤੋਂ ਵੀ ਉਹ ਬਾਰ-ਬਾਰ ਮਾਫ਼ੀ ਮੰਗੀ ਗਈ, ਪਰ ਉਹਦੀ ਮੰਮੀ ਕਿਸੇ ਦੀ ਗੱਲ ਨਹੀਂ ਸੁਣਦੀ ਸੀ। ਗਿੰਨੀ ਜਿੰਨਾ ਟਾਈਮ ਅਮਨ ਨਾਲ ਗੱਲਾਂ ਕਰੀ ਗਈ, ਉਹ ਰੋਈ ਗਈ। ਸਤਨਾਮ ਨੂੰ ਅਮਨ ਦੀ ਬਹੁਤ ਫਿਕਰ ਹੋਣ ਲੱਗੀ ਸੀ। ਉਹ ਹਰ ਦਮ ਅਮਨ ਦੇ ਕੋਲ ਹੀ ਰਹਿੰਦਾ, ਕਦੇ ਦੂਰ ਨਾ ਹੁੰਦਾ। ਅਮਨ ਨੂੰ ਤਾਂ ਕਮਲ ਦੀ ਵੀ ਕੋਈ ਸੁੱਧ ਨਹੀਂ ਸੀ। ਰਮਨ ਤੇ ਚਰਨਜੀਤ ਹੀ ਕਮਲਪ੍ਰੀਤ ਦਾ ਖਿਆਲ ਰੱਖਦੀਆਂ। ਅੱਜ 5 ਦਿਨ ਹੋ ਗਏ ਸੀ ਜਗਪਾਲ ਨੂੰ ਗਏ। ਅਮਨ ਸਵੇਰੇ ਉੱਠ ਕੇ ਸਤਨਾਮ ਕੋਲੇ ਜਾ ਕੇ ਰੋਣ ਲੱਗ ਗਈ। ਕਹਿਣ ਲੱਗੀ ਕਿ ਡੈਡੀ ਜੀ, ਉਹਨਾਂ ਨੇ ਆਪਾਂ ਨੂੰ ਅੰਤਿਮ ਅਰਦਾਸ ਵਿੱਚ ਵੀ ਨਹੀਂ ਸ਼ਾਮਲ ਹੋਣ ਦੇਣਾ, ਜੇ ਫੇਰ ਬੋਲਣ ਲੱਗ ਗਏ। ਸਤਨਾਮ: ਨਹੀਂ ਪੁੱਤ, ਆਪਾਂ ਸਿੱਧੇ ਗੁਰਦੁਆਰਾ ਸਾਹਿਬ ਹੀ ਚੱਲਾਂਗੇ। ਗੁਰੂ ਘਰ ਜਾਣ ਤੋਂ ਕੋਈ ਕਿਸੇ ਨੂੰ ਨਹੀਂ ਰੋਕ ਸਕਦਾ। ਅਮਨਦੀਪ: ਪਤਾ ਨਹੀਂ, ਮੈਨੂੰ ਬਹੁਤ ਡਰ ਲੱਗਦਾ, ਪਤਾ ਨਹੀਂ ਮੰਮੀ ਜੀ ਕੀ ਕਹਿਣਗੇ। ਅਮਨਦੀਪ ਆਪਣੇ ਡੈਡੀ ਜੀ ਦੇ ਗਲ ਲੱਗ ਕੇ ਰੋਂਦੀ ਹੋਈ ਆਖ ਰਹੀ ਸੀ, ਡੈਡੀ ਜੀ, ਰੱਬ ਨੇ ਮੇਰੇ ਤੋਂ ਕਿਹੜੇ ਜਨਮਾਂ ਦਾ ਬਦਲਾ ਲਿਆ ਏ? ਆਖਿਰ ਮੇਰਾ ਕਸੂਰ ਕੀ ਸੀ ਮੇਰੇ ਨਾਲ ਰੱਬ ਕਿਉਂ ਏਦਾਂ ਕੀਤਾ? ਮੈਂ ਤੇ ਜਗਪਾਲ ਆਪਣੇ ਘਰ ਅਸੀਂ ਕਿੰਨੇ ਖੁਸ਼ ਸੀ ਤੇ ਕਮਲ ਦੇ ਜਨਮ ਤੋਂ ਬਾਅਦ ਤਾਂ ਜਗਪਾਲ ਦੇ ਧਰਤੀ ਪੈਰ ਨਹੀਂ ਲੱਗਦੇ ਸੀ। ਹਮੇਸ਼ਾ ਰੱਬ ਜੀ ਦਾ ਸ਼ੁਕਰਾਨਾ ਕਰਦੇ ਸੀ ਕਿ ਸਾਨੂੰ ਧੀ ਦੀ ਦਾਤ ਬਖਸ਼ੀ। ਬਸ ਇੱਕ ਮੰਮੀ ਜੀ ਦੀ ਟੈਨਸ਼ਨ ਜਿਹੀ ਲੈਂਦੇ ਸੀ। ਆਪਣੇ ਡੈਡੀ ਨਾਲ ਗੱਲਾਂ ਕਰਦੀ ਅਮਨ ਉੱਚੀ-ਉੱਚੀ ਰੋਣ ਲੱਗ ਗਈ। ਸਤਨਾਮ ਨੇ ਅਮਨ ਨੂੰ ਹੌਸਲਾ ਦਿੰਦੇ ਹੋਏ ਕਿਹਾ, ਚੁੱਪ ਕਰ ਧੀਏ, ਚੁੱਪ ਕਰ, ਤੇਰਾ ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ ਤੇਰਾ, ਕਿਉਂ ਆਪਣੇ ਆਪ ਨੂੰ ਦੋਸ਼ ਦਿੰਦੀ ਏਂ? ਸਭ ਕਰਮਾਂ ਦੀਆਂ ਲਿਖੀਆਂ ਨੇ, ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ। ਤਕੜੀ ਹੋ ਜਾ ਮੇਰੀ ਧੀ, ਹੁਣ ਤਾਂ ਤੈਨੂੰ ਕਮਲ ਦੇ ਮਾਂ-ਪਿਓ ਦੋਵੇਂ ਬਣਨਾ ਪੈਣਾ। ਮੇਰਾ ਪੁੱਤ ਰੋ ਨਾ। ਹੁਣ ਤੈਨੂੰ ਸੰਭਾਲਣਾ ਪੈਣਾ ਸਭ ਕੁਝ, ਜੇ ਏਦਾਂ ਹੀ ਕਰੀ ਗਈ ਫਿਰ ਤੈਂ ਬਿਮਾਰ ਹੋ ਜਾਣਾ। ਅਮਨ ਹੌਲੀ-ਹੌਲੀ ਸ਼ਾਂਤ ਹੋ ਗਈ ਤਾਂ ਚਰਨਜੀਤ ਦੀ ਹਾਲ ਵਿੱਚ ਆਉਣ ਦੀ ਹਿੰਮਤ ਹੋਈ। ਉਹਦੇ ਤੋਂ ਤਾਂ ਅਮਨ ਰੋਂਦੀ ਝੱਲ ਨਹੀਂ ਹੁੰਦੀ ਸੀ। ਚਰਨਜੀਤ ਨੇ ਕਮਲ ਨੂੰ ਅਮਨ ਦੀ ਗੋਦ ਵਿੱਚ ਪਾ ਦਿੱਤਾ ਤੇ ਸਮਝਾਉਣ ਲੱਗ ਗਈ। ਚਰਨਜੀਤ ਕਹਿਣ ਲੱਗੀ, ਧੀਏ, ਇਸ ਨਿੱਕੀ ਜਿਹੀ ਜਾਨ ਵੱਲ ਵੀ ਦੇਖ, ਕਿਵੇਂ 4-5 ਦਿਨਾਂ ਵਿੱਚ ਅੱਧੀ ਰਹਿ ਗਈ ਐ। ਬਸ ਇਹਦਾ ਪਾਲਣ ਪੋਸ਼ਣ ਕਰ। ਹੌਲੀ-ਹੌਲੀ ਪਰਮਾਤਮਾ ਸਭ ਕੁਝ ਠੀਕ ਕਰਨਗੇ। ਅਮਨਦੀਪ ਆਪਣੀ ਧੀ ਨੂੰ ਗਲ ਲਾ ਕੇ ਫੇਰ ਰੋਣ ਲੱਗ ਗਈ। ਉਹਦਾ ਮਨ ਖੜਦਾ ਹੀ ਨਹੀਂ ਸੀ। ਉਧਰ ਹਰਵੀਰ ਹੁਣੀ ਵੀ ਘਰ ਪਹੁੰਚ ਗਏ। ਹਰਵੀਰ ਤੇ ਹਰਲੀਨ ਘਰ ਹੋ ਕੇ 2 ਘੰਟਿਆਂ ਬਾਅਦ ਗੁਰਵੀਰ ਤੇ ਆਪਣੀ ਮੰਮੀ ਸਰਬੀ ਨੂੰ ਲੈ ਕੇ ਸ਼ਹਿਰ ਆਪਣੇ ਮਾਮਾ ਜੀ ਦੇ ਘਰ ਆ ਗਏ। ਅਮਨ ਦੇਖਦੇ ਹੀ ਭੱਜ ਕੇ ਹਰਵੀਰ ਨੂੰ ਚਿੰਬੜ ਗਈ। ਦੋਵੇਂ ਭੈਣ ਭਰਾ ਇੰਨਾ ਰੋਏ, ਉੱਥੇ ਖੜ੍ਹੇ ਸਾਰੇ ਜਣੇ ਰੋਣ ਲੱਗ ਗਏ। ਹਰਵੀਰ ਅਮਨ ਨੂੰ ਕਲਾਵੇਂ ਵਿੱਚ ਲੈ ਕੇ ਬੈਠ ਗਿਆ, ਸਮਝਾਉਣ ਲੱਗ ਗਿਆ। ਹਰਵੀਰ, ਦੇਖ ਮੇਰੀ ਭੈਣ, ਆਪਣੇ ਆਪ ਨੂੰ ਇਕੱਲੀ ਨਾ ਜਾਣੀਂ। ਅਸੀਂ ਸਾਰੇ ਜਣੇ ਹਰ ਸਾਹ ਨਾਲ ਤੇਰੇ ਨਾਲ ਆਂ। ਬਸ ਤੈਂ ਆਪਣਾ ਤੇ ਕਮਲ ਦਾ ਖਿਆਲ ਰੱਖਣਾ। ਅਮਨ ਰੋਂਦੀ ਹੋਈ ਕਹਿਣ ਲੱਗੀ ਕਿ ਵੀਰੇ, ਮੈਨੂੰ ਜਗਪਾਲ ਬਗੈਰ ਜਿਉਣਾ ਨਹੀਂ ਆਉਣਾ। ਕਿਉਂ ਜਗਪਾਲ ਮੈਨੂੰ ਇਕੱਲੀ ਨੂੰ ਛੱਡ ਗਿਆ? ਹਰਵੀਰ ਕਹਿਣ ਲੱਗਿਆ, ਮੈਨੂੰ ਪਤਾ ਅਮਨ, ਔਖਾ ਐ ਇਹ ਦੁੱਖ ਝੱਲਣਾ। ਪਰ ਜਿਉਣਾ ਵੀ ਐ ਤੇ ਕਮਲ ਦਾ ਪਾਲਣ ਪੋਸ਼ਣ ਵੀ ਕਰਨਾ। ਤੂੰ ਇਕੱਲੀ ਨਹੀਂ, ਅਸੀਂ ਸਾਰੇ ਤੇਰੇ ਨਾਲ ਐਂ। ਮੈਂ ਜਿੰਨਾ ਟਾਈਮ ਇੱਥੇ ਰਹਿਣਾ ਤੇਰੇ ਕੋਲ ਹੀ ਰਹੂੰਗਾ। ਬਸ ਤੈਂ ਹੁਣ ਰੋਣਾ ਨਹੀਂ। ਸਰਬੀ, ਧੀਏ ਸੰਭਾਲ ਆਪਣੇ ਆਪ ਨੂੰ। ਤੇਰੇ ਹੌਂਕਿਆਂ ਦਾ ਤੇ ਦੁੱਖਾਂ ਦਾ ਕਮਲਪ੍ਰੀਤ ਦੀ ਸਿਹਤ 'ਤੇ ਬਹੁਤ ਬੁਰਾ ਅਸਰ ਪੈਣਾ। ਅਮਨ ਨੂੰ ਸਾਰੇ ਜਣੇ ਕਿੰਨਾ ਟਾਈਮ ਸਮਝਾਈ ਗਏ। ਹਰਲੀਨ ਬਹੁਤ ਟਾਈਮ ਤੋਂ ਉਹਦੇ ਸਿਰ 'ਤੇ ਹੌਲੀ-ਹੌਲੀ ਮਾਲਿਸ਼ ਕਰਨ ਲੱਗੀ ਹੋਈ ਸੀ। ਅਮਨ ਥੋੜ੍ਹੇ ਟਾਈਮ ਬਾਅਦ ਉੱਥੇ ਹੀ ਹਰਵੀਰ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਗਈ। ਅੱਜ ਹਫ਼ਤੇ ਬਾਅਦ ਸਾਰਿਆਂ ਨੇ ਉਹਨੂੰ ਸਕੂਨ ਦੀ ਨੀਂਦ ਸੁੱਤੀ ਦੇਖਿਆ ਤੇ ਰੱਬ ਦਾ ਸ਼ੁਕਰਾਨਾ ਕੀਤਾ। ਹਰਵੀਰ ਤੇ ਅਮਨ ਵਿੱਚ ਪਿਆਰ ਹੀ ਬਹੁਤ ਐ। ਦੋਵੇਂ ਭੈਣ-ਭਰਾ ਇੱਕ ਦੂਜੇ ਨਾਲ ਹਰ ਗੱਲ ਸਾਂਝੀ ਕਰਦੇ। ਕਦੇ ਇੱਕ ਦੂਜੇ ਤੋਂ ਕੁਝ ਨਾ ਲੁਕਾਉਂਦੇ। ਹਰਵੀਰ ਦੇ ਸਮਝਾਉਣ ਤੇ ਦੁੱਖ ਵੰਡਾਉਣ ਨਾਲ ਸ਼ਾਇਦ ਅਮਨ ਕੁਝ ਸੰਭਲ ਗਈ। ਚਰਨਜੀਤ ਅਮਨਦੀਪ ਨੂੰ ਦੇਖ ਕੇ ਬਹੁਤ ਰੋਂਦੀ ਕਿ ਮੇਰੀ ਫੁੱਲ ਵਰਗੀ ਧੀ ਦਾ ਕੀ ਹਾਲ ਹੋ ਗਿਆ। ਸਤਨਾਮ ਤੇ ਰਮਨ ਨੂੰ ਵੀ ਬਹੁਤ ਟੈਨਸ਼ਨ ਸੀ। ਕਿੰਨੇ ਦਿਨ ਹੋ ਗਏ ਸੀ, ਅਮਨ ਦੇ ਕਿੰਨੇ ਟੀਕੇ ਬੋਤਲਾਂ ਲੱਗ ਗਈਆਂ ਸੀ, ਪਰ ਉਹਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ ਸੀ। ਸਤਨਾਮ ਹਰਵੀਰ ਨੂੰ ਕਹਿਣ ਲੱਗਿਆ ਕਿ ਪੁੱਤ, ਬਹੁਤ ਵਧੀਆ ਕੀਤਾ ਤੁਸੀਂ ਆ ਗਏ। ਸ਼ਾਇਦ ਤੁਹਾਡੇ ਇੱਥੇ ਹੁੰਦੇ ਸ਼ਾਇਦ ਅਮਨ ਕੁਝ ਸੰਭਲ ਜਾਏ। ਹਰਵੀਰ: ਮਾਮਾ ਜੀ, ਹੋ ਜਾਣਾ ਅਮਨ ਨੇ ਠੀਕ, ਬਸ ਥੋੜ੍ਹਾ ਟਾਈਮ ਲੱਗੇਗਾ। ਦੁੱਖ ਵੀ ਬਹੁਤ ਵੱਡਾ ਦੇ ਦਿੱਤਾ ਪਰਮਾਤਮਾ ਨੇ। ਹਰਲੀਨ ਬਹੁਤ ਟਾਈਮ ਤੋਂ ਚੁੱਪ ਬੈਠੀ ਸੀ। ਉਹ ਹਾਲੇ ਵੀ ਅਮਨ ਦੇ ਕੋਲ ਹੀ ਬੈਠੀ ਸੀ। ਉਹ ਵੀ ਸੋਚਦੀ ਸੀ ਕਿ ਅਮਨ 'ਤੇ ਕਿੰਨਾ ਵੱਡਾ ਨਾ ਝੱਲਣ ਵਾਲਾ ਦੁੱਖ ਪਾ ਦਿੱਤਾ ਰੱਬ ਨੇ। ਉਹ ਅਰਦਾਸ ਕਰਦੀ ਕਿ ਰੱਬ ਜੀ ਅਮਨ ਨੂੰ ਹਮੇਸ਼ਾ ਠੀਕ ਤੇ ਖੁਸ਼ ਰੱਖਿਓ। ਸ਼ਾਮ ਨੂੰ ਅਮਨ ਉੱਠੀ ਤਾਂ ਕੁਝ ਠੀਕ ਲੱਗੀ। ਹਰਲੀਨ ਨੇ ਉਹਨੂੰ ਪਾਣੀ ਪਿਲਾਇਆ ਤੇ ਕਮਲ ਨੂੰ ਅਮਨ ਦੀ ਗੋਦ ਵਿੱਚ ਪਾ ਦਿੱਤਾ ਤੇ ਖੁਦ ਅਮਨ ਲਈ ਚਾਹ ਲੈਣ ਚਲੀ ਗਈ। ਅਮਨ ਕਮਲਪ੍ਰੀਤ ਨੂੰ ਦੇਖ ਫੇਰ ਅੱਖਾਂ ਭਰ ਆਈ। ਹਰਵੀਰ ਤੇ ਰਮਨ ਕਮਰੇ ਵਿੱਚ ਅਮਨ ਕੋਲ ਆ ਗਏ। ਉਹਦੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗ ਗਏ ਤਾਂ ਕਿ ਅਮਨ ਦਾ ਮਨ ਕਿਸੇ ਪਾਸੇ ਹੋਰ ਲੱਗ ਜਾਵੇ। ਅਮਨ ਵੀ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦੀ। ਐਤਵਾਰ ਨੂੰ ਜਗਪਾਲ ਦੀ ਅੰਤਿਮ ਅਰਦਾਸ ਤੇ ਸਭ ਨੂੰ ਇਹ ਸੀ ਕਿ ਅਮਨ ਦੀ ਸੱਸ ਕਿਤੇ ਗੁਰਦੁਆਰਾ ਸਾਹਿਬ ਵਿੱਚ ਵੀ ਕੋਈ ਹੰਗਾਮਾ ਨਾ ਕਰੇ। ਸਤਨਾਮ ਵੀ ਸ਼ਾਮ ਨੂੰ ਤਰਸੇਮ ਨਾਲ ਇਹੀ ਗੱਲ ਕਰਦਾ ਸੀ। ਤਰਸੇਮ: ਆਪਾਂ ਥੋੜ੍ਹਾ ਮਗਰੋਂ ਚੱਲਾਂਗੇ, ਸ਼ਾਇਦ ਅਮਨ ਦੀ ਸੱਸ ਉੱਥੇ ਵੀ ਕੁਝ ਨਾ ਬੋਲੇ। ਸਤਨਾਮ: ਹਾਂ, ਬਸ ਆਖ਼ਰੀ ਰਸਮ ਐ, ਮੈਂ ਫਿਰ ਕਦੇ ਅਮਨ ਨੂੰ ਉਹਦੇ ਸਾਹਮਣੇ ਨਹੀਂ ਜਾਣ ਦੇਣਾ। ਯਾਰ ਤਰਸੇਮ, ਆਪਣਾ ਲਾਇਕ ਪੁੱਤ ਜਗਪਾਲ, ਜਵਾਈਆਂ ਵਾਲੀ ਉਹਦੇ 'ਚ ਕੋਈ ਗੱਲ ਨਹੀਂ ਸੀ। ਬਹੁਤੀ ਕਾਹਲ ਕਰ ਗਿਆ ਰੱਬ ਵੀ, ਕਿਵੇਂ ਉਮਰ ਕੱਟੂਗੀ ਮੇਰੀ ਧੀ। ਸਤਨਾਮ ਤਰਸੇਮ ਕੋਲ ਰੋਣ ਲੱਗ ਗਿਆ। ਤਰਸੇਮ ਸਤਨਾਮ ਨੂੰ ਸਮਝਾਉਣ ਲੱਗਾ, ਨਾ ਯਾਰ ਰੋ ਨਾ, ਤਕੜਾ ਹੋ, ਸੁੱਖ ਨਾਲ ਆਪਣਾ ਕਿੰਨਾ ਵੱਡਾ ਪਰਿਵਾਰ ਐ, ਆਪਾਂ ਖਿਆਲ ਰੱਖਾਂਗੇ ਅਮਨ ਦਾ, ਬਸ ਤੂੰ ਦਿਲ ਤਕੜਾ ਰੱਖ, ਅਮਨ ਸਾਹਮਣੇ ਤਾਂ ਕਦੇ ਕਮਜ਼ੋਰ ਨਾ ਹੋਈਂ। ਕਿੰਨਾ ਹੀ ਟਾਈਮ ਦੋਵੇਂ ਜਗਪਾਲ ਦੀਆਂ ਗੱਲਾਂ ਕਰੀ ਗਏ ਤੇ ਫਿਰ ਕੱਲ੍ਹ ਨੂੰ ਭੋਗ 'ਤੇ ਮਿਲਦੇ ਆਂ ਕਹਿ ਕੇ ਫੋਨ ਕੱਟ ਦਿੱਤਾ।
ਅਮਨ ਨੂੰ ਉਸ ਰਾਤ ਫਿਰ ਨੀਂਦ ਨਾ ਆਈ। ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਉਹਦਾ ਮਨ ਡੋਲ ਜਾਂਦਾ। ਜਦੋਂ ਹਰਲੀਨ ਨੂੰ ਮਹਿਸੂਸ ਹੋਇਆ ਕਿ ਅਮਨ ਸੁੱਤੀ ਨਹੀਂ ਤਾਂ ਉਹਨੂੰ ਪੁੱਛਣ ਲੱਗੀ। ਹਰਲੀਨ: ਕੀ ਹੋਇਆ ਅਮਨ, ਤੈਨੂੰ ਨੀਂਦ ਨਹੀਂ ਆਉਂਦੀ? ਅਮਨ: ਨਹੀਂ ਭਾਬੀ, ਮਨ ਬਹੁਤ ਬੇਚੈਨ ਐ। ਪਤਾ ਨਹੀਂ ਕੀ ਹੋਈ ਜਾਂਦਾ। ਉਦੋਂ ਤੱਕ ਹਰਵੀਰ ਵੀ ਉੱਠ ਗਿਆ ਤੇ ਅਮਨ ਨਾਲ ਗੱਲਾਂ ਕਰਨ ਲੱਗ ਗਿਆ। ਜਦੋਂ ਉਹ ਡਿਗਰੀ ਲਈ ਕਾਲਜ ਪੜ੍ਹਦੇ ਸੀ, ਉਸ ਟਾਈਮ ਦੀਆਂ ਗੱਲਾਂ ਕਰੀ ਗਿਆ ਕਿ ਅਮਨ ਦਾ ਮਨ ਹੋਰ ਪਾਸੇ ਲੱਗ ਜਾਵੇ। ਹਰਲੀਨ ਨੇ ਅਮਨ ਨੂੰ ਪਾਣੀ ਪਿਲਾਇਆ, ਫਿਰ ਉਹਨੂੰ ਸੌਣ ਨੂੰ ਕਹਿਣ ਲੱਗੇ। ਪਤਾ ਨਹੀਂ ਅਮਨ ਨੂੰ ਕੱਲ੍ਹ ਦੀ ਚਿੰਤਾ ਸੀ ਜਾਂ ਕੀ ਸੋਚੀ ਜਾਂਦੀ, ਅਮਨ ਨੂੰ ਫਿਰ ਵੀ ਨੀਂਦ ਨਾ ਆਈ। ਅਗਲੇ ਦਿਨ ਅਮਨਦੀਪ ਨੂੰ ਲੈ ਕੇ ਸਤਨਾਮ ਦਾ ਸਾਰਾ ਪਰਿਵਾਰ 11 ਕੁ ਵਜੇ ਨੂੰ ਗੁਰਦੁਆਰਾ ਸਾਹਿਬ ਪਹੁੰਚ ਗਏ। ਸਤਨਾਮ ਹੁਣਾਂ ਦੇ ਨਾਲ ਅਮਨ ਦੇ ਦੋਵੇਂ ਮਾਮੇ ਮਾਮੀਆਂ, ਸਰਬੀ ਦਾ ਪਰਿਵਾਰ ਤੇ ਸਤਨਾਮ ਹੁਣਾਂ ਦੇ ਆਂਢ ਗੁਆਂਢ ਤੇ ਹੋਰ ਦੂਰ ਨੇੜੇ ਦੇ ਰਿਸ਼ਤੇਦਾਰ ਕਾਫੀ ਇਕੱਠ ਹੋ ਗਿਆ। ਗੁਰਵੀਰ ਨੂੰ ਫੋਨ ਕਰਕੇ ਹਰਵਿੰਦਰ ਵੀ ਉਹਨਾਂ ਦੇ ਨਾਲ ਹੀ ਆ ਗਿਆ। ਸਾਰੇ ਜਣੇ ਗੁਰਦੁਆਰਾ ਸਾਹਿਬ ਇਕੱਠੇ ਹੀ ਗਏ। ਇੰਨੇ ਬੰਦੇ ਬੁੜੀਆਂ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਨਹੀਂ ਸੀ। ਅਮਨਦੀਪ ਦੀ ਸੱਸ ਦੇਖਦੇ ਸਾਰ ਬੋਲਣ ਲੱਗ ਗਈ ਕਿ ਦੇਖ ਕਿਵੇਂ ਇਕੱਠ ਕਰਕੇ ਆਏ ਨੇ। ਜਗਪਾਲ ਦੀ ਭੂਆ ਨੇ ਉਦੋਂ ਹੀ ਟੋਕ ਦਿੱਤੀ ਕਿ ਹੁਣ ਭਾਬੀ ਅੱਗੇ ਨਾ ਬੋਲੀਂ। ਸੰਸਕਾਰ ਵਾਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਤੋਂ ਸਿੱਧੇ ਹੀ ਪਿੰਡ ਨੂੰ ਚਲੇ ਗਏ। ਤੂੰ ਉਸ ਦਿਨ ਵੀ ਬੋਲਣ ਤੋਂ ਨਹੀਂ ਹਟੀ। ਉਹ ਟਾਈਮ ਕੁਝ ਬੋਲਣ ਦਾ ਨਹੀਂ ਸੀ, ਪਰ ਤੂੰ ਜੋ ਘਰ ਜਾ ਕੇ ਅਮਨਦੀਪ ਨਾਲ ਕੀਤਾ, ਉਹ ਭਲੇ ਘਰਾਂ ਦੀਆਂ ਔਰਤਾਂ ਨਹੀਂ ਕਰਦੀਆਂ। ਕੀ ਕਸੂਰ ਆ ਵਿਚਾਰੀ ਅਮਨ ਦਾ? ਐਕਸੀਡੈਂਟ ਹੋਇਆ। ਤੈਂ ਵੀ ਘਰ ਕਲੇਸ਼ ਕੀਤਾ ਹੋਇਆ ਸੀ। ਚੁੱਪ ਕਰਕੇ ਬੈਠੀ ਰਹਿ ਹੁਣ, ਅੱਗੇ ਨਾ ਕੁਝ ਬੋਲੀਂ। ਅਮਨਦੀਪ ਦੀ ਸੱਸ ਬੁੜਬੁੜ ਕਰਦੀ ਚੁੱਪ ਕਰ ਗਈ। ਦੁਪਹਿਰ 2 ਵਜੇ ਤੱਕ ਅੰਤਿਮ ਅਰਦਾਸ ਹੋ ਗਈ। ਸਤਨਾਮ ਹੁਣੀਂ ਜਾਣ ਲਈ ਬਾਹਰ ਨਿਕਲ ਆਏ ਤਾਂ ਜਗਪਾਲ ਦੀ ਭੂਆ ਜੀ ਤੇ ਗੁਆਂਢ ਵਾਲੀ ਆਂਟੀ ਅਮਨਦੀਪ ਕੋਲ ਆ ਗਈਆਂ। ਅਮਨਦੀਪ ਭੂਆ ਜੀ ਦੇ ਗਲ ਲੱਗ ਬਹੁਤ ਰੋਈ ਤੇ ਆਂਟੀ ਨਾਲ ਜਗਪਾਲ ਦੀਆਂ ਗੱਲਾਂ ਕਰ ਮਨ ਹੌਲਾ ਕੀਤਾ। ਜਗਪਾਲ ਦਾ ਫੁੱਫੜ ਜੀ ਸਤਨਾਮ ਹੁਣਾਂ ਨੂੰ ਕਹਿਣ ਲੱਗਾ ਕਿ ਸਰਦਾਰ ਜੀ, ਪ੍ਰਸ਼ਾਦਾ ਛਕ ਕੇ ਜਾਇਓ। ਸਤਨਾਮ ਹੱਥ ਜੋੜ ਕੇ ਕਹਿਣ ਲੱਗਾ, ਨਹੀਂ ਜੀ, ਹੁਣ ਸਾਨੂੰ ਜਾਣ ਦਿਓ। ਜੇ ਅਮਨ ਦੀ ਸੱਸ ਕੁਝ ਬੋਲਣ ਲੱਗ ਗਈ, ਪਹਿਲਾਂ ਜੋ ਦੋ ਵਾਰ ਹੋਇਆ ਉਹ ਮੈਥੋਂ ਝੱਲ ਨਹੀਂ ਹੁੰਦਾ। ਮੈਂ ਆਪਣੇ ਜਵਾਈ ਦੀ ਅੰਤਿਮ ਅਰਦਾਸ 'ਤੇ ਕੁਝ ਵੀ ਗਲਤ ਨਹੀਂ ਚਾਹੁੰਦਾ। ਤਰਸੇਮ ਫਿਰ ਅੱਗੇ ਹੋ ਕੇ ਕਹਿਣ ਲੱਗਾ ਕਿ ਸਾਨੂੰ ਇਜਾਜ਼ਤ ਦਿਓ। ਸਾਰੇ ਜਣੇ ਗੱਡੀਆਂ ਵੱਲ ਨੂੰ ਚਲੇ ਗਏ। ਅਮਨ ਦਾ ਮਨ ਸੀ ਕਿ ਇੱਕ ਵਾਰ ਆਪਣੀ ਸੱਸ ਕੋਲ ਹੋ ਆਵਾਂ, ਸ਼ਾਇਦ ਉਹ ਤਿਜ ਜਾਵੇ। ਅਮਨ ਆਪਣਾ ਸਹੁਰਾ ਘਰ ਨਹੀਂ ਛੱਡਣਾ ਚਾਹੁੰਦੀ ਸੀ। ਜਿਸ ਘਰ ਵਿੱਚ ਜਗਪਾਲ ਉਹਨੂੰ ਵਿਆਹ ਕੇ ਲਿਆਇਆ ਸੀ, ਉੱਥੇ ਹੀ ਜਗਪਾਲ ਦੀਆਂ ਯਾਦਾਂ ਦੇ ਸਹਾਰੇ ਜ਼ਿੰਦਗੀ ਕੱਟਣ ਬਾਰੇ ਸੋਚਦੀ ਐ। ਚਰਨਜੀਤ ਉਹਦੇ ਮਨ ਦੀ ਹਾਲਤ ਨੂੰ ਸਮਝਦੀ ਸੀ। ਮਾਂ ਏ, ਉਹ ਆਪਣੀ ਧੀ ਦੀ ਬੇਚੈਨੀ ਸਮਝਦੀ ਸੀ, ਪਰ ਕੋਈ ਕੁਝ ਨਹੀਂ ਕਰ ਸਕਦਾ ਸੀ। ਜਗਪਾਲ ਦੀ ਮੰਮੀ ਕਿਸੇ ਦੇ ਵੀ ਸਮਝਾਇਆ ਨਹੀਂ ਸਮਝਦੀ ਸੀ। ਉਹਨੇ ਜੇ ਰੱਖਣਾ ਹੁੰਦਾ ਤਾਂ ਸੰਸਕਾਰ ਵਾਲੇ ਦਿਨ ਹੀ ਨਾ ਘਰੋਂ ਕੱਢਦੀ। ਚਰਨਜੀਤ ਨੇ ਪ੍ਰੀਤੀ ਨੂੰ ਕਿਹਾ ਕਿ ਅਮਨ ਨੂੰ ਲੈ ਕੇ ਘਰ ਨੂੰ ਚੱਲੋ। ਰਮਨ ਤੇ ਪ੍ਰੀਤੀ ਉਹਨੂੰ ਘਰ ਲੈ ਕੇ ਚਲੇ ਗਏ। ਅਮਨ ਸਾਰੇ ਰਸਤੇ ਰੋਂਦੀ ਗਈ। ਘਰ ਆਉਂਦੇ ਸਾਰ ਹੀ ਅਮਨ ਬੁਖ਼ਾਰ ਨਾਲ ਤਪਣ ਲੱਗ ਗਈ। ਰਮਨ ਨੇ ਕਮਰੇ ਵਿੱਚ ਲਿਜਾ ਕੇ ਉਹਨੂੰ ਦਵਾਈ ਦਿੱਤੀ ਤੇ ਦਵਾਈ ਨਾਲ ਅਮਨ ਨੂੰ ਨੀਂਦ ਆ ਗਈ। ਚਰਨਜੀਤ ਕਮਲ ਤੇ ਸੁਖਮਨ ਨੂੰ ਲੈ ਕੇ ਦੂਜੇ ਕਮਰੇ ਵਿੱਚ ਚਲੀ ਗਈ ਤਾਂ ਕਿ ਅਮਨ ਥੋੜ੍ਹਾ ਆਰਾਮ ਕਰ ਲਵੇ। 10 ਦਿਨਾਂ ਵਿੱਚ ਜੇ ਅਮਨ ਥੋੜ੍ਹਾ ਵੀ ਸੰਭਲੀ ਤਾਂ, ਪਰ ਅੱਜ ਉਹ ਬਹੁਤ ਔਖੀ ਜਗਪਾਲ ਦੀ ਅੰਤਿਮ ਅਰਦਾਸ ਤੋਂ ਵਾਪਸ ਆਈ। ਰੱਬ ਨੇ ਵੀ ਸੱਚੀਂ ਕਹਿਰ ਹੀ ਕਮਾਇਆ ਅਮਨ ਨਾਲ। ਸ਼ਾਮ ਨੂੰ ਜਦੋਂ ਅਮਨ ਉੱਠੀ ਤਾਂ ਬੁਖ਼ਾਰ ਥੋੜ੍ਹਾ ਘਟ ਗਿਆ ਸੀ। ਫਿਰ ਕਮਲਪ੍ਰੀਤ ਨੂੰ ਦੁੱਧ ਪਿਲਾਇਆ। ਉਦੋਂ ਤੱਕ ਉਹਦੇ ਨਾਨਕੇ ਤੇ ਸਰਬੀ ਹੁਣੀਂ ਵਾਪਸ ਚਲੇ ਗਏ। ਅਮਨ ਕੋਲ ਰਮਨ ਬੈਠੀ ਸੀ। ਬਸ ਚੁੱਪ ਬੈਠੀਆਂ ਸੀ ਦੋਵੇਂ। ਫਿਰ ਰਮਨ ਨੇ ਚੁੱਪੀ ਤੋੜੀ ਤੇ ਪੁੱਛਿਆ, ਅਮਨ ਠੀਕ ਲੱਗਦਾ ਹੁਣ ਤੈਨੂੰ? ਅਮਨ: ਹਾਂ ਠੀਕ ਆਂ। ਹਰਲੀਨ ਸਾਰਿਆਂ ਲਈ ਚਾਹ ਬਣਾ ਕੇ ਅਮਨ ਦੇ ਕਮਰੇ ਵਿੱਚ ਲੈ ਆਈ। ਸਾਰੇ ਜਣੇ ਉੱਥੇ ਹੀ ਬੈਠ ਚਾਹ ਪੀਣ ਲੱਗੇ। ਏਦਾਂ ਹੀ ਹਫ਼ਤਾ ਹੋਰ ਨਿਕਲ ਗਿਆ। ਪਰ ਹਾਲੇ ਤੱਕ ਅਮਨ ਆਪਣੇ ਆਪ ਨੂੰ ਸੰਭਾਲ ਨਾ ਸਕੀ। ਅਮਨ ਆਪਣੇ ਕਮਰੇ ਵਿੱਚ ਬੈਠੀ ਰਹਿੰਦੀ, ਜ਼ਿਆਦਾ ਕਿਸੇ ਨਾਲ ਗੱਲ ਨਾ ਕਰਦੀ। ਸਤਨਾਮ ਅਮਨ ਦੇ ਕੋਲ ਆ ਕੇ ਬੈਠ ਗਿਆ। ਉਹਨੂੰ ਸਮਝਾਉਣ ਲੱਗ ਗਿਆ, ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ। ਪਤਾ ਅਮਨ ਧੀਏ, ਕੁਝ ਦੁੱਖ ਐਵੇਂ ਦੇ ਹੁੰਦੇ ਨੇ ਕਿ ਸਾਰੀ ਉਮਰ ਨਾਲ ਹੀ ਚੱਲਦੇ ਆ। ਨਾ ਤੂੰ ਕਦੇ ਜਗਪਾਲ ਨੂੰ ਭੁੱਲ ਸਕਦੀ ਏਂ ਤੇ ਨਾ ਹੀ ਅਸੀਂ ਤੈਨੂੰ ਕਹਾਂਗੇ ਕਿ ਭੁੱਲ ਜਾ ਤੂੰ ਆਪਣੀ ਬੀਤੀ ਜ਼ਿੰਦਗੀ, ਪਰ ਜਿਉਣਾ ਤਾਂ ਹੈ ਨਾ। ਨਾਲੇ ਤੈਂ ਆਪਣੀ ਕਮਲਪ੍ਰੀਤ ਲਈ ਜਿਉਣਾ, ਇਹਦਾ ਪਾਲਣ ਪੋਸ਼ਣ ਮਾਂ ਪਿਓ ਦੋਵੇਂ ਬਣ ਕੇ ਕਰਨਾ। ਮੇਰੀ ਧੀ ਤਕੜੀ ਐ, ਅਸੀਂ ਸਾਰੇ ਹਰ ਮੋੜ 'ਤੇ ਤੇਰੇ ਨਾਲ ਹਾਂ। ਬਸ ਹੁਣ ਰੋਣਾ ਨਹੀਂ, ਕਮਲਪ੍ਰੀਤ ਵੱਲ ਦੇਖ ਕੇ ਖੁਸ਼ ਰਿਹਾ ਕਰ। ਸਾਰਾ ਪਰਿਵਾਰ ਹੀ ਉਹਨੂੰ ਇਹੀ ਗੱਲ ਸਮਝਾਉਂਦਾ ਰਹਿੰਦਾ। ਇੱਕ ਦਿਨ ਹਰਵੀਰ ਨੂੰ ਹਰਵਿੰਦਰ ਦਾ ਫੋਨ ਆਇਆ ਤੇ ਉਹ ਪੁੱਛਣ ਲੱਗਾ ਕਿ ਵੀਰੇ, ਮੇਰੀ ਮੰਮੀ ਅਮਨਦੀਪ ਤੇ ਆਂਟੀ ਜੀ ਨੂੰ ਮਿਲਣਾ ਚਾਹੁੰਦੀ ਐ, ਨਾਲੇ ਵੀਰੇ ਤੁਹਾਨੂੰ ਵੀ ਮਿਲਣਾ ਉਹਨਾਂ ਨੇ। ਹਰਵੀਰ ਨੇ ਕਿਹਾ, ਜਦੋਂ ਮਰਜ਼ੀ ਆ ਜਾਇਓ। ਐਤਵਾਰ ਨੂੰ ਹਰਵਿੰਦਰ ਆਪਣੀ ਮੰਮੀ ਦੇ ਨਾਲ ਅਮਨਦੀਪ ਦੇ ਘਰ ਆ ਗਿਆ। ਸਾਰੇ ਜਣੇ ਹਾਲ ਵਿੱਚ ਹੀ ਬੈਠ ਗਏ। ਹਰਵੀਰ ਹਰਲੀਨ ਨੂੰ ਕਹਿਣ ਲੱਗਿਆ, ਆਂਟੀ ਜੀ ਨੂੰ ਅਮਨ ਕੋਲ ਲੈ ਜਾ ਹਰਲੀਨ।
ਹਰਲੀਨ ਹਾਂਜੀ ਕਹਿ ਕੇ ਆਂਟੀ ਜੀ ਤੇ ਹਰਵਿੰਦਰ ਨੂੰ ਨਾਲ ਲੈ ਕੇ ਅਮਨ ਦੇ ਕਮਰੇ ਵਿੱਚ ਚਲੀ ਗਈ। ਆਂਟੀ ਜੀ ਤੇ ਹਰਵਿੰਦਰ ਨੂੰ ਆਉਂਦੇ ਦੇਖ ਕੇ ਅਮਨ ਰੋਣ ਲੱਗ ਗਈ। ਹਰਵਿੰਦਰ ਦੀ ਮੰਮੀ ਨੇ ਅਮਨ ਨੂੰ ਆਪਣੇ ਗਲ ਨਾਲ ਲਾ ਲਿਆ, ਉਹਨੂੰ ਚੁੱਪ ਕਰਾਉਣ ਲੱਗੀ ਤੇ ਹੌਸਲਾ ਦੇਣ ਲੱਗੀ। ਕਿੰਨਾ ਟਾਈਮ ਅਮਨ ਸੰਭਲ ਨਾ ਸਕੀ, ਫਿਰ ਹੌਲੀ-ਹੌਲੀ ਸ਼ਾਂਤ ਹੋਈ ਤੇ ਹਰਵਿੰਦਰ ਵੱਲ ਦੇਖ ਕੇ ਕਹਿਣ ਲੱਗੀ, ਦੇਖ ਲਾ ਹਰਵਿੰਦਰ, ਤੂੰ ਕਹਿੰਦਾ ਹੁੰਦਾ ਸੀ ਕਿ ਮੈਂ ਸਭ ਨੂੰ ਖੁਸ਼ੀਆਂ ਵੰਡਦੀ ਆਂ, ਰੱਬ ਮੈਨੂੰ ਸਾਰੀ ਉਮਰ ਖੁਸ਼ ਰੱਖੂਗਾ। ਰੱਬ ਨੇ ਮੈਥੋਂ ਇੱਕ ਮਿੰਟ ਵਿੱਚ ਹੀ ਸਾਰੀਆਂ ਖੁਸ਼ੀਆਂ ਖੋਹ ਲਈਆਂ, ਮੈਨੂੰ ਖਤਮ ਕਰਤਾ ਇੱਕ ਝਟਕੇ ਵਿੱਚ ਹੀ। ਹਰਵਿੰਦਰ: ਨਹੀਂ ਅਮਨ, ਆਏਂ ਨਾ ਕਹਿ, ਉਹਨੇ ਸਭ ਕੁਝ ਠੀਕ ਕਰ ਦੇਣਾ। ਅਮਨ: ਜੇ ਕੁਝ ਠੀਕ ਕਰਨਾ ਹੁੰਦਾ ਤਾਂ ਫਿਰ ਜਗਪਾਲ ਨੂੰ ਨਾ ਲੈ ਕੇ ਜਾਂਦਾ। ਅਮਨ ਹਰਵਿੰਦਰ ਨੂੰ ਬੈਠਣ ਨੂੰ ਕਹਿੰਦੀ ਐ ਤੇ ਉਹ ਦੋਵੇਂ ਮਾਂ ਪੁੱਤ ਕਿੰਨਾ ਟਾਈਮ ਅਮਨ ਨਾਲ ਗੱਲਾਂ ਕਰੀ ਗਏ। ਫਿਰ ਉਹਦੀ ਮੰਮੀ ਉੱਠ ਕੇ ਹਾਲ ਵਿੱਚ ਚਰਨਜੀਤ ਹੁਣਾਂ ਕੋਲ ਆ ਗਈ। ਹਰਲੀਨ ਤੇ ਹਰਵਿੰਦਰ ਕਿੰਨਾ ਟਾਈਮ ਅਮਨ ਨਾਲ ਗੱਲਾਂ ਕਰੀ ਗਏ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।